ਸਤਿ ਸ੍ਰੀ ਅਕਾਲ ਜੀ ਮੈਂ ਇਨਸਪੈਕਟਰ ਕੁਸ਼ਮੀਰ ਸਿੰਘ ਮਾਨਯੋਗ ਐਸਐਸਪੀ ਸਾਹਿਬ ਦੀਆਂ ਅਦਾਇਤਾਂ ਦੇ ਮੁਤਾਬਕ ਜਿਹੜੀਆਂ ਸਿਟੀ ਦੇ ਏਰੀਆ ਦੇ ਵਿੱਚ ਜਿਵੇਂ ਸ਼ਰਾਤੀ ਅੰਸਰ ਕੋਈ ਚੋਰੀਆਂ ਕਰਦੇ ਨੇ ਭੂਰੇ ਭਾਲੇ ਲੋਕਾਂ ਦੇ ਸਿਲੰਡਰ ਚੁੱਕ ਲੈਣਾ ਐਲਸੀਡੀਆਂ ਲੈ ਲੈਣਾ ਤੇ ਗਾਂਹ ਵਿੱਚ ਨਾ ਇਸੇ ਨੂੰ ਉਹੀ ਕਾਰਵਾਈ ਕਰਦੇ ਹੋਇਆ ਪਿਛਲੇ ਸਮੇਂ ਦੇ ਵਿੱਚ ਇੱਥੇ ਸ਼ਿਵਲਾ ਹਸਪੀਟਲ ਦੇ ਸਾਹਮਣੇ ਵੀ ਚੋਰੀ ਹੋਈ ਸੀ ਉੱਥੋਂ ਚਾਹ ਹੀ ਉਹੀ ਚਾਹ ਵੀ ਕਹੀਂ ਬਰਾਮਦ ਕੀਤੀ ਆ ਤੇਲ ਹੀ ਇਹਨਾਂ ਦਾ ਜਿਹੜਾ ਲੈ ਕੇ ਗਏ ਸੀ ਉਹ ਤੇਲ ਇਹਨਾਂ ਨੇ ਇਸਤੇਮਾਲ ਕਰ ਲਿਆ ਉਸ ਜਿਹੜੀਆਂ ਚੀਜ਼ਾਂ ਇਹਨਾਂ ਨੇ ਖੁਰਦਪੁਰਦ ਕੀਤੀਆਂ ਉਹਦੇ ਅਸੀਂ ਜੁਰਮ ਤੇ ਵਿੱਚ ਵਾਦਾ ਕੀਤਾ ਤੇ ਇਹਨਾਂ ਨੂੰ ਅਸੀਂ ਤਿੰਨ ਚੋਰਾਂ ਨੂੰ ਅਸੀਂ ਟੋਟਲੇ ਪੰਜ ਚੋਰ ਨੇ ਜੀ ਤਿੰਨ ਅਸੀਂ ਗ੍ਰਿਫਤਾਰ ਕਰ ਲਏ ਨੇ ਦੋ ਚੋਰ ਅਜੇ ਅਜੇ ਬਾਕੀ ਨੇ ਅਸੀਂ ਉਹਨਾਂ ਦੇ ਅਸੀਂ ਪਿੱਛੇ ਲੱਗੇ ਹੋਏ ਆ ਜਲਦੀ ਹੀ ਉਹਨਾਂ ਨੂੰ ਵੀ ਅਸੀਂ ਸਾਹਮਣੇ ਆ ਜਾਈਏ ਜਿਹੜੀ ਚੋਰੀ ਹੋਈ ਹੈ ਜਿਹੜੀ ਆ ਪਿਛਲੇ ਦਿਨ ਇੱਕ ਮੈਡੀਕਲ ਦੀ ਦੁਕਾਨ ਤੇ ਚੋਰੀ ਇੱਕ ਕਰੇਨੇ ਦੀ ਦੁਕਾਨ ਦੀ ਉਹਨਾਂ ਦਾ ਸਾਮਾਨ ਹੈ ਉਹਨਾਂ ਦਾ ਇਹਨਾਂ ਨੇ ਦੋ ਬੰਦੇ ਇਹਨਾਂ ਨੇ ਤਿੰਨ ਬੰਦੇ ਰੇਖੀ ਕਰ ਰਹੇ ਸੀ ਜੋ ਦੋ ਬੰਦੇ ਇਹਨਾਂ ਨੇ ਅੱਗੋਂ ਸ਼ਟਰ ਨੂੰ ਭੰਨ ਕੇ ਤੇ ਉਹਦੇ ਵਿੱਚੋਂ ਤੇਲ ਦੀਆਂ ਤੇਲ ਤੇਲ ਦੀਆਂ ਬੋਤਲਾਂ ਲੈ ਕੇ ਦੋ ਪੇਟੀਆਂ ਤੇਲ ਦੀਆਂ ਤੇ ਉਹਦੇ ਵਿੱਚੋਂ ਕੁਝ ਪੈਸੇ ਲਏ ਨੇ ਪੈਸੇ ਇਹਨਾਂ ਨੇ ਖਰਚ ਕਰ ਲਿਆ ਤੇ ਇਹਨਾਂ ਦੇ ਕੋਲੋਂ ਜਿਹੜਾ ਅਸੀਂ ਆ ਜਿਹੜੀਆਂ ਚੀਜ਼ਾਂ ਬਣਾ ਹੋਰ ਇਹਨਾਂ ਨੇ ਵੱਖ-ਵੱਖ ਜੰਗਾ ਤੋਂ ਜਿਵੇਂ ਸਿਲੰਡਰ ਨੇ ਦੇਖੋ ਇਹਨਾਂ ਨੇ ਸਿਲੰਡਰ ਨੇ ਐਲਸੀਡੀ ਨੇ ਉਹ ਦੇਖੋ ਜੀ ਇੰਡੀਕੇਟਰ ਦੀ ਮਹਿੰਗੀ ਐਲਸੀਡੀ ਆ ਮੋਟਰਸਾਈਕਲ ਆ ਇਹਨਾਂ ਨੇ ਸਾਰੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਇਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਕੇ ਇਹਨਾਂ ਤੋਂ ਇਹ ਚੀਜ਼ਾਂ ਅਸੀਂ ਬਰਾਮਦ ਕਰ ਲਈਆਂ ਰਾਜਪੜ ਤਾਲ ਤੋਂ ਬਹੁਤ ਪਤਾ ਲੱਗੇ ਕਿ ਵੱਡਾ ਗਰੋਹ ਹੈ ਜਿਹੜਾ ਇਹ ਮਾਰਦਾ ਇਹ ਇਹ ਪੰਜ ਜਣੇ ਆ ਜੀ ਇਹ ਤਾਂ ਇਹਨਾਂ ਤੋਂ ਕਾਫੀ ਚੀਜ਼ਾਂ ਤੋਂ ਅਸੀਂ ਹੋਰ ਵੀ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਅੱਜ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਹੋਰ ਵੀ ਅਸੀਂ ਚੀਜ਼ਾਂ ਲਾਵਾਂਗੇ ਸ਼ਹਿਰ ਦੇ ਵਿੱਚ ਕਾਫੀ ਚੋਰੀਆਂ ਸਰ ਅੱਜ ਵੀ ਸਾਡੀ ਸ਼ਹਿਰਿਕ ਚੋਰੀ ਹੁਣੇ ਮੈਨੂੰ ਸ਼ਹਿਰ ਦੇ ਵਿੱਚੋਂ ਜਿਵੇਂ ਆ ਸ਼ਰਾਰਤੀ ਅੰਸਰ ਨੇ ਜਿਵੇਂ ਸ਼ਟਰ ਭੰਨ ਦੇਣਾ ਮੈਂ ਇਹਨਾਂ ਦੇ ਬਿਲਕੁਲ ਪਿੱਛੇ ਲੱਗਾ ਮੈਂ ਇਹਨਾਂ ਨੂੰ ਸਖਤ ਚਦਾਮ ਨਹੀਂ ਦੇਣਾ ਕਿ ਤੁਸੀਂ ਜਿੱਥੇ ਮਰਜ਼ੀ ਆਪਣਾ ਆਸੇ ਪਾਸੇ ਹੋ ਲੋ ਐਸ ਤੁਸੀਂ ਇੱਥੇ ਇਸ ਥਾਣੇ ਦੇ ਵਿੱਚ ਇੱਥੇ ਆਓਗੇ ਤੇ ਇੱਥੇ ਤੁਹਾਡਾ ਪ੍ਰੋਪਰ ਜਿਹੜੀ ਤੁਹਾਡੋ ਰਿਕਵਰੀ ਕੀਤੀ ਜਾਵੇਗੀ ਜਿੱਥੇ ਮਰਜੀ ਤੁਸੀਂ ਪੈਂਟਾਂ ਸ਼ਲਟਾਂ ਵੇਚ ਲਓ ਇਹ ਸਾਰਾ ਕੁਝ ਸਾਡੇ ਕੋਲ ਇੱਕ ਇੱਕ ਚੀਜ਼ ਦਾ ਪ੍ਰੂਫ ਹੈ ਅਸੀਂ ਸਾਹਮਣੇ ਲਿਆਵਾਂਗੇ ਇਸ ਕਰਕੇ ਮੈਂ ਸਖਤ ਚੇਤਾਵਨੀ ਦਿੰਦਾ ਕਿ ਇੱਥੇ ਚੋਰੀ ਕਰਨ ਦੀ ਕੋਈ ਨਾ ਕਰੋ ਸਾਥੋ ਤੁਸੀਂ ਭੱਜ ਨਹੀਂ ਸਕਦੇ ਕਿਤੇ ਵੀ